ਦੋ ਤੇਜ਼ ਰਫ਼ਤਾਰ ਟਿੱਪਰਾਂ ਦੀ ਹੋਈ ਸਿੱਧੀ ਟੱਕਰ, ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਹੋਇਆ ਵੱਡਾ ਹਾਦਸਾ। ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ ਹੋਇਆ ਹੈ। ਤੇਜ਼ ਰਫ਼ਤਾਰ ਟਿੱਪਰ ਨੇ ਲਪੇਟ ਵਿੱਚ ਲਈਆਂ ਤਿੰਨ ਗੱਡੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਤੇਜ਼ ਰਫ਼ਤਾਰ ਟਿੱਪਰ ਨੇ ਗੱਡੀਆਂ ਨੂੰ ਟੱਕਰ ਮਾਰੀ। ਤੇ ਤੁਹਾਨੂੰ ਦੱਸ ਦਈਏ ਕਿ ਟਿੱਪਰ ਜਲੰਧਰ ਤੋਂ ਪਠਾਨਕੋਟ ਨੂੰ ਜਾ ਰਿਹਾ ਸੀ, ਤਾਂ ਸੜਕ ਗਿੱਲੀ ਹੋਣ ਦੇ ਕਾਰਨ ਜਦੋਂ ਇਹ ਬ੍ਰੇਕ ਮਾਰਨ ਲੱਗਾ ਤਾਂ ਟਿੱਪਰ ਸਲਿੱਪ ਹੋ ਗਿਆ, ਤਾਂ ਸਾਹਮਣੋਂ ਆ ਰਹੇ ਟਿੱਪਰ ਦੇ ਨਾਲ ਜਾ ਟਕਰਾਇਆ। ਪਹਿਲਾਂ ਹੀ ਇਸ ਦੇ ਟਿੱਪਰ ਦੇ ਨਾਲ ਟੱਕਰ ਹੋਈ ਤੇ ਉਸ ਤੋਂ ਬਾਅਦ ਸਰਕਾਰੀ ਰੋਡਵੇਜ਼ ਬੱਸ ਦੇ ਨਾਲ ਸਿੱਧੀ ਟੱਕਰ ਹੋ ਗਈ, ਤਾਂ ਪਿੱਛੋਂ ਆ ਰਹੀਆਂ ਗੱਡੀਆਂ ਨਾਲ ਵੀ ਇਸ ਦੀ ਟੱਕਰ ਹੋਈ ਹੈ। ਤਾਂ ਟੱਕਰ ਹੋਣ ਤੋਂ ਬਾਅਦ ਇਹ ਟਿੱਪਰ ਇੱਕ ਗੱਡੀ ਤੇ ਪਲਟ ਗਿਆ, ਲੇਕਿਨ ਮੌਕੇ ਤੇ ਮੌਜੂਦ ਲੋਕਾਂ ਨੇ ਗੱਡੀ ਦੇ ਵਿੱਚ ਬੈਠੇ ਜੋ ਸਵਾਰੀਆਂ ਸੀ ਉਹ ਕੱਢ ਲਈਆਂ, ਜਿਸ ਦੇ ਨਾਲ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ ਤੇ ਟਿੱਪਰ ਨੂੰ ਸੜਕ ਤੋਂ ਹਟਾਇਆ ਜਾ ਰਿਹਾ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ ਸਮੱਸਿਆ ਨਾ ਆ ਸਕੇ।
ਕਾਰਨ ਹੋਇਆ ਐਕਸੀਡੈਂਟ ਦਾ?
ਐਕਸੀਡੈਂਟ ਦਾ ਕਾਰਨ ਆਇਆ ਜੀ, ਮੈਂ ਸਵਾਰੀ ਚੁੱਕ ਕੇ ਤੁਰ ਚੱਲਿਆ ਸੀਗਾ ਅਜੇ, ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ, ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ। ਮੈਂ ਆਪਦੀ ਲਾਈਨ 'ਚ ਜਾ ਰਿਹਾ ਸੀ ਅਜੇ 30-35 ਸਪੀਡ ਸੀ, ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ, ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ, ਫਿਰ ਮੇਰੀ ਬੱਸ 'ਚ ਲੱਗੀ।
ਕਰੀਬ 'ਚ ਸਾਨੂੰ ਫੋਨ ਰਾਹਗੀਰ ਨੇ ਫੋਨ ਕੀਤਾ ਜੀ ਕਿ ਖੁੱਡੇ ਦੇ ਲਾਗੇ ਕੋਈ ਵਾਹਨ ਟਕਰਾ ਗਿਆ ਜੀ, ਗੱਡੀਆਂ 'ਚ ਗੱਡੀਆਂ ਵੱਜ ਗਈਆਂ ਜੀ। ਜਦੋਂ ਅਸੀਂ ਇੱਥੇ ਆਏ ਤਾਂ ਚਾਰ ਗੱਡੀਆਂ ਦਾ ਟੱਕਰਾ ਹੋਇਆ ਸੀਗਾ ਜੀ ਆਪਸ ਵਿੱਚ। ਜਦੋਂ ਅਸੀਂ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਤਾਂ ਡਰਾਈਵਰ ਕਹਿੰਦਾ ਜੀ ਮੀਂਹ ਪੈਂਦਾ ਸੀਗਾ, ਮੀਂਹ ਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਚੱਲਿਆ ਵੀ ਕੀ ਹੋ ਗਿਆ ਜੀ, ਜਾਂ ਮੇਰੇ ਤੋਂ ਸਟੀਅਰਿੰਗ ਘੁੰਮ ਗਿਆ ਜੀ। ਮੈਂ ਇੱਧਰ ਨੂੰ ਖਾਲੀ ਜਗ੍ਹਾ ਦੇਖੀ, ਖਾਲੀ ਜਗ੍ਹਾ ਦੀ ਵਜ੍ਹਾ ਨਾਲ ਮੈਂ ਇੱਧਰ ਨੂੰ ਮੋੜ ਦਿੱਤੀ ਜੀ। ਉੱਧਰੋਂ ਆਪਣੇ ਟਾਂਡੇਵਾਲ ਤੋਂ ਕੈਂਟਰ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਿਆ ਜੀ। ਕਾਰ ਆਲਰੇਡੀ ਪਹਿਲੇ ਖੜੀ ਸੀਗੀ ਜੀ ਇੱਥੇ, ਉਹ ਕੈਂਟਰ ਟਰੱਕ ਕਾਰ ਦੇ ਉੱਤੇ ਪੈ ਗਿਆ ਜੀ। ਪਿੱਛੇ ਰੋਡਵੇਜ ਦੀ ਬੱਸ ਆਉਂਦੀ, ਜਦੋਂ ਰੋਡਵੇਜ ਦੀ ਬੱਸ ਨੇ ਦੇਖਿਆ ਕਿ ਗੱਡੀਆਂ ਆਪਸ ਵਿੱਚ ਵੱਜ ਗਈਆਂ, ਉਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਥੋੜੀ ਜਿਹੀ ਉਹ ਤੋਂ ਗੱਡੀ ਜਿਹੜੀ ਹੈ ਕੈਂਟਰ ਦੇ ਨਾਲ ਟਕਰਾ ਗਈ ਪਿੱਛੇ ਡਾਲੇ ਦੇ ਨਾਲ, ਜਿਹੜਾ ਕਿ ਕਿਸੇ ਨੂੰ ਵੀ ਕੋਈ ਚੋਟ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਫਸਟ ਏਡ ਦੇ ਕੇ ਦੋ ਨੂੰ ਹਸਪੀਟਲ ਟਾਂਡੇ ਪਹੁੰਚਾਇਆ ਤੇ ਉਹਨਾਂ ਨੂੰ ਫਸਟ ਏਡ ਦੇ ਕੇ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਜੀ?
ਚਾਰ ਗੱਡੀਆਂ ਲੱਗੀਆਂ ਜੀ।